SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ ਜੀ। ਪੰਜਾਬ ਯੂਨੀਵਰਸਿਟੀ ਸੈਨੇਟ ਭੰਗ ਕਰਨ ਬਾਰੇ ਅੱਧ ਪਚੱਧੀ ਕੇਂਦਰ ਸਰਕਾਰ ਜਿਹੜੀ ਹੈ ਉਹ ਝੁਕ ਗਈ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਜਿਹੜੀ, ਉਹਦੇ ਵਿੱਚੋਂ Punjab ਬਾਹਰ ਕੱਢਣ ਦੀਆਂ ਸਾਜ਼ਿਸ਼ਾਂ ਤੇ Punjab ਨੂੰ ਮਨਫੀ ਵਿੱਚੋਂ ਕਰ ਦਿੱਤਾ ਉਹਨਾਂ ਨੇ। ਇੱਕ ਤਾਂ ਹੁੰਦਾ ਵੀ ਕਰ ਦੇਣਾ, ਇਹ ਕਰ ਦਿੱਤਾ ਉਹਨਾਂ ਨੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਨੂੰ ਭੰਗ ਕਰ ਦਿੱਤਾ ਗਿਆ, ਸਿੰਡੀਕੇਟ ਭੰਗ ਕਰ ਦਿੱਤੀ ਗਈ ਹੈ। ਨਵੇਂ ਸਿਰੇ ਤੋਂ ਜਿਹੜੇ ਸੈਨੇਟ ਮੈਂਬਰ ਹੋਣਗੇ ਉਹਦੇ ਵਿੱਚ Punjab ਨਹੀਂ ਹੋਊਗਾ, ਉਹਦੇ ਵਿੱਚ ਹਰਿਆਣਾ ਹੋਊਗਾ। ਸੋ ਇਹਦੇ ਨਾਲ Punjab ਦੇ ਅਧਿਕਾਰ ਆ ਜਿਹੜੇ ਮੁੱਕ ਜਾਂਦੇ ਆ। ਇਸੇ ਗੱਲ ਕਰਕੇ ਵਿਦਿਆਰਥੀ ਆ ਜਿਹੜੇ, ਕੁਝ ਸਮਾਜ ਸੇਵੀ ਜਥੇਬੰਦੀਆਂ, ਕੁਝ ਸਿਆਸੀ ਲੋਕ ਲਗਾਤਾਰ ਉੱਥੇ ਧਰਨੇ ਤੇ ਬੈਠੇ ਆ ਵੀ ਭਾਈ ਇਹ ਕੇਂਦਰ ਦੀ ਸਰਕਾਰ ਦੀਆਂ ਸਾਜ਼ਿਸ਼ਾਂ, ਪਹਿਲਾਂ BBMB ਦੇ ਵਿੱਚੋਂ Punjab ਦੇ ਅਧਿਕਾਰ ਖਤਮ ਕੀਤੇ, ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ। ਕੱਲ੍ਹ ਦੁਪਹਿਰ ਦੇ ਵੇਲੇ ਅਚਾਨਕ ਖਬਰ ਆਉਂਦੀ ਆ ਕਿ ਜਿਹੜਾ ਕੇਂਦਰ ਦੀ ਸਰਕਾਰ ਨੇ ਸੈਨੇਟ ਭੰਗ ਕਰਨ ਵਾਲਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹਨੂੰ ਰੱਦ ਕਰ ਦਿੱਤਾ ਗਿਆ। ਵੀ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਮੁਤਾਬਕ ਪਹਿਲਾਂ ਵਾਲਾ ਨੋਟੀਫਿਕੇਸ਼ਨ ਜਿਹੜਾ ਰੱਦ ਕਰਤਾ। ਚਲੋ ਚਾਰੇ ਪਾਸੇ ਖੁਸ਼ੀ ਦੀ ਖਬਰ ਆ ਗਈ, ਖਬਰਾਂ ਬਣ ਗਈਆਂ ਵੱਡੀਆਂ ਵੀ ਭਾਈ ਕੇਂਦਰ ਦੀ ਸਰਕਾਰ ਨੇ ਬਹੁਤ ਵੱਡਾ ਕੰਮ ਕਰਤਾ, ਕੇਂਦਰ ਦੀ ਸਰਕਾਰ ਝੁਕ ਗਈ ਹੈ, ਵਿਦਿਆਰਥੀ ਏਕਤਾ ਜਿੱਤ ਗਈ ਹੈ। ਪਰ ਨਾਲ ਦੀ ਨਾਲ ਇਹ ਖਬਰ ਆਈ ਜੀ ਕਿ ਉਹ ਰੱਦ ਨਹੀਂ ਕੀਤਾ, ਉਹਨੂੰ ਅਣਮਿੱਥੇ ਸਮੇਂ ਵਾਸਤੇ ਟਾਲਿਆ। ਨੋਟੀਫਿਕੇਸ਼ਨ ਇੱਕ ਨਹੀਂ ਦੋ ਜਾਰੀ ਕੀਤੇ ਆ, ਉਹਦੇ ਵਿੱਚ ਪਹਿਲੇ ਦੇ ਵਿੱਚ ਤਾਂ ਰੱਦ ਕਰਤਾ, ਦੂਜੇ ਦੇ ਵਿੱਚ ਇਹ ਗੱਲ ਕਹੀ ਆ ਕਿ ਪਹਿਲਾਂ ਵਾਲਾ ਨੋਟੀਫਿਕੇਸ਼ਨ ਅਣਮਿੱਥੇ ਸਮੇਂ ਵਾਸਤੇ ਅਗਲੀ ਤਰੀਕ ਤੱਕ ਟਾਲ ਦਿੱਤਾ ਗਿਆ। ਤੇ ਮਤਲਬ ਇਹ ਹੈ ਜੀ ਕਿ ਉਹਨੂੰ ਰੱਦ ਨਹੀਂ ਕੀਤਾ ਗਿਆ, ਉਹਨੂੰ ਬਿਲਕੁਲ ਉਵੇਂ ਦੀ ਉਵੇਂ ਹੀ ਆ ਉਹ, ਪਰ ਉਹ ਅਗਲੀ ਤਰੀਕ ਤੱਕ ਦੇ ਲਈ ਉਹਨੂੰ ਰੋਕਿਆ ਗਿਆ, ਆਰਜ਼ੀ ਤੌਰ ਦੇ ਉੱਤੇ ਰੋਕ ਲਾਈ ਗਈ ਆ। ਇਸ ਗੱਲ ਦੇ ਉੱਤੇ ਵਿਦਿਆਰਥੀ ਤੇ ਬਾਕੀ ਲੋਕ ਆ ਜਿਹੜੇ ਫੇਰ ਭੜਕੇ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਕੇਂਦਰ ਦੀ ਸਰਕਾਰ ਝਕਾਨੀਆਂ ਦਿੰਦੀ ਆ, ਕੇਂਦਰ ਦੀ ਸਰਕਾਰ ਅਸਲ ਦੇ ਵਿੱਚ ਟੈਸਟ ਕਰ ਕਰਕੇ ਦੇਖਦੀ ਆ ਵੀ ਇਹ ਕਹਿੰਦੇ ਕੀ ਆ, ਕਰਦੇ ਕੀ ਆ, ਇਹਨਾਂ ਦੇ ਵਿੱਚ ਕਿੰਨਾ ਕੁ ਦਮ ਆ। ਇਹ ਕਦੇ ਕੋਈ ਨੋਟੀਫਿਕੇਸ਼ਨ, ਕਦੇ ਕੋਈ ਨੋਟੀਫਿਕੇਸ਼ਨ, ਇਹ ਡਰਾਮਾ ਕੀ ਫੜਿਆ ਹੈਗਾ। ਸੋ ਵਿਦਿਆਰਥੀ ਇੱਕ ਵਾਰ ਇਸ ਗੱਲ ਦੇ ਉੱਤੇ ਫੇਰ ਭੜਕ ਗਏ। ਸੋ ਵਿਦਿਆਰਥੀਆਂ ਨੇ ਗੱਲ ਕਹੀ ਹੈ ਕਿ ਅਸੀਂ ਇੱਥੋਂ ਉੱਠਾਂਗੇ ਨਹੀਂ, ਅਸੀਂ ਇਸ ਥਾਂ ਤੋਂ ਆਪਦਾ ਸੰਘਰਸ਼ ਇਵੇਂ ਜਾਰੀ ਰੱਖਾਂਗੇ।
ਤੁਸੀਂ ਕਮਾਲ ਦੀ ਗੱਲ ਇਹ ਦੇਖੋ ਵੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਚਲੋ ਟਵਿੱਟਰ ਦੇ ਉੱਤੇ ਲਿਖਤਾ, ਮਾੜਾ ਮੋਟਾ ਕਿਤੇ ਬਿਆਨ ਦੇਤਾ ਵੀ ਭਾਈ ਅਸੀਂ ਅਦਾਲਤ ਦੇ ਵਿੱਚ ਜਾਵਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਪਰ ਮੁੱਖ ਮੰਤਰੀ ਵੀ ਉੱਥੇ ਜਾ ਕੇ ਬੈਠੇ ਨਹੀਂਗੇ। ਤੇ Punjab ਦੇ ਵਿੱਚ 15 ਉਮੀਦਵਾਰ ਨੇ, Punjab ਦੇ ਉਮੀਦਵਾਰ 15, ਤਰਨ ਤਾਰਨ ਦੇ ਉਮੀਦਵਾਰ, ਉਹਨਾਂ 15 ਦੇ ਵਿੱਚੋਂ 5 ਤਾਂ ਵੱਡੇ ਹਨ। ਇਹਨਾਂ ਪੰਜਾਂ ਦੇ ਵਿੱਚੋਂ ਇੱਕ ਵੀ ਗਿਆ ਹੋਵੇ ਯੂਨੀਵਰਸਿਟੀ ਦੇ ਵਿੱਚ, ਇਹਨਾਂ ਨੂੰ ਤਰਨ ਤਾਰਨ ਦੀ ਚੋਣ ਮਹੱਤਵਪੂਰਨ ਆ। ਇਹਨਾਂ ਨੂੰ ਇਹ ਨਹੀਂ ਕਿ ਭਾਈ ਯੂਨੀਵਰਸਿਟੀ ਤੋਂ Punjab ਦਾ ਹੱਕ ਮੁੱਕ ਜਾਣਾ, ਯੂਨੀਵਰਸਿਟੀ ਤੋਂ Punjab ਦੇ ਅਧਿਕਾਰ ਖੁੱਸ ਜਾਣੇ ਆ, ਤੇ ਬਾਕੀ ਇਹ ਉੱਥੇ ਬੈਠੇ ਆ, ਇਹ ਬਸ ਤਰਨ ਤਾਰਨ ਦੇ ਵਿੱਚ ਬੈਠ ਕੇ ਰੌਲਾ ਪਾਈ ਜਾਂਦੇ ਆ। ਇਹਨਾਂ ਨੂੰ ਸਿਰਫ ਚੋਣ ਪਿਆਰੀ ਆ ਵੀ ਚੋਣ ਅਸੀਂ ਜਿੱਤ ਲਈਏ, ਸਾਡੀ ਝੋਲੀ 'ਚ ਜਿੱਤ ਪੈ ਜੇ, ਸਾਡੀ ਝੋਲੀ 'ਚ ਜਿੱਤ ਪੈ ਜੇ, ਤੇ Punjab ਦੇ ਮੁੱਦਿਆਂ ਦੇ ਨਾਲ ਇਹਨਾਂ ਦਾ ਸਰੋਕਾਰ ਕੋਈ ਨਹੀਂ। ਸੋ ਇਸ ਕਰਕੇ ਜਦੋਂ ਕੇਂਦਰ ਦੀ ਸਰਕਾਰ ਘਿਰੀ ਆ ਤੇ ਨਾਲ ਦੀ ਨਾਲ ਤਰਨ ਤਾਰਨ ਦੇ ਵਿੱਚ ਜ਼ੋਰ ਲਾਉਣ ਵਾਲੇ ਕਈ ਨੇਤਾ ਵੀ ਘਿਰੇ ਆ, ਤੇ Punjab ਦੇ ਮੁੱਖ ਮੰਤਰੀ ਇਕੱਲਾ ਟਵਿੱਟਰ ਦੇ ਉੱਤੇ ਗੱਲ ਕਰੀ ਜਾਂਦੇ ਵੀ ਭਾਈ ਅਧਿਕਾਰ ਲੈ ਕੇ ਛੱਡਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਫਿਰ ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਇਹ ਉਹ ਅਸੀਂ ਕਰ ਨਹੀਂ ਦੇਣਾ, ਆਹ ਅਸੀਂ ਕਰ ਦਿਆਂਗੇ, ਉਹ ਅਸੀਂ ਕਰ ਦਿਆਂਗੇ। Punjab ਦੇ ਜਿਹੜੇ ਇਹਨਾਂ ਨੇ 93 94 ਵਿਧਾਇਕ ਆ, ਉਹ ਵੀ ਬਿਲਕੁਲ ਬੁੱਗ ਬਣੇ ਬੈਠੇ ਆ, ਉਹਨਾਂ ਦੇ ਵਿੱਚੋਂ ਵੀ ਕੋਈ ਨਹੀਂ ਗਿਆ ਉੱਥੇ। ਸੋ ਲੋੜ ਇਸ ਵੇਲੇ ਇਸ ਗੱਲ ਦੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਾਲਾ ਮਸਲਾ ਪਹਿਲ ਦੇ ਆਧਾਰ ਦੇ ਉੱਤੇ ਹੱਲ ਹੋਵੇ। ਵੱਖ-ਵੱਖ ਵੱਡੇ ਅਦਾਰਿਆਂ ਦੇ ਵਿੱਚੋਂ Punjab ਦੀ ਹਿੱਸੇਦਾਰੀ ਕੱਢੀ ਜਾ ਰਹੀ ਆ। ਇਹ Punjab ਦੀ ਹਿੱਸੇਦਾਰੀ ਕੱਢ ਕੇ ਉਹਨਾਂ ਦੇ ਵਿੱਚ ਹੋਰ ਬੰਦੇ ਫਿੱਟ ਕੀਤੇ ਜਾ ਰਹੇ ਆ, ਤੇ ਇਸ ਗੱਲ ਦੇ ਉੱਤੇ ਸੰਘਰਸ਼ ਕਰਨ ਦੀ ਲੋੜ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਪਤਾ ਨਹੀਂ ਕਦੋਂ ਇਹਨਾਂ ਸਿਆਸੀ ਲੀਡਰਾਂ ਦਾ ਧਿਆਨ ਇੱਧਰਲੇ ਵਾਲੇ ਪਾਸੇ ਆਊਗਾ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਡੀਆਈਜੀ ਭੁੱਲਰ ਕੇਸ ਦੀ ਜੀ। ਉਸ ਮਾਮਲੇ ਦੇ ਵਿੱਚ 14 ਅਧਿਕਾਰੀ ਕਹਿੰਦੇ ਕਿ ਹੁਣ ਕਸੂਤੇ ਫਸਣਗੇ।
ਹਾਂ ਬਿਲਕੁਲ ਜੀ ਬਿਲਕੁਲ, ਡੀਆਈਜੀ ਭੁੱਲਰ ਜਿਹੜਾ ਮਾਮਲਾ, ਇਹਦੇ ਵਿੱਚ 14 ਅਧਿਕਾਰੀ ਕਸੂਤੇ ਫਸ ਸਕਦੇ ਆ। ਪਤਾ ਲੱਗਾ ਕਈ ਆਈਪੀਐਸ ਆ, ਕਈ ਆਈਏਐਸ ਆ। ਇਹ ਉਹ ਅਧਿਕਾਰੀ ਆ ਜਿਨ੍ਹਾਂ ਦੀ ਅੰਗਲੀ ਸੰਗਲੀ ਭੁੱਲਰ ਦੇ ਨਾਲ ਜੁੜਦੀ ਆ। ਪਿਛਲੇ ਦਿਨੀਂ ਪਟਿਆਲਾ ਦੇ ਵਿੱਚ ਗੁਰਿੰਦਰ ਸਿੰਘ ਨਾਂ ਦੇ ਇੱਕ ਪ੍ਰਾਪਰਟੀ ਡੀਲਰ ਦੇ ਘਰ ਦੇ ਵਿੱਚ, ਦਫ਼ਤਰ ਦੇ ਵਿੱਚ ਸੀਬੀਆਈ ਦੀ ਟੀਮ ਗਈ, ਉਹਨੇ ਜਾ ਕੇ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਹਾਸਲ ਕੀਤੀਆਂ। ਇਹ ਗੁਰਿੰਦਰ ਸਿੰਘ ਦੇ ਨਾਲ ਅੰਗਲੀ ਸੰਗਲੀ ਹੋਰਾਂ ਦੀ ਜੁੜ ਰਹੀ ਆ। ਮਤਲਬ ਇਹ ਆ ਵੀ ਭੁੱਲਰ ਦੇ ਨਾਲ ਸਿੱਧੇ ਤੇ ਅਸਿੱਧੇ ਤਰੀਕੇ ਦੇ ਨਾਲ ਬਹੁਤ ਸਾਰੇ Punjab ਦੇ ਆਈਏਐਸ ਆਈਪੀਐਸ ਅਧਿਕਾਰੀ, ਬਹੁਤ ਸਾਰੇ ਇੱਥੇ ਵੱਖ-ਵੱਖ ਪਾਰਟੀਆਂ ਦੇ ਨੇਤਾ ਵੀ ਇਹਦੇ ਨਾਲ ਸੰਪਰਕ ਦੇ ਵਿੱਚ ਸੀ, ਜਿਹੜੇ ਕਿ ਪੈਸੇ ਇਨਵੈਸਟ ਕਰਦੇ ਸੀ। ਕੋਈ ਪ੍ਰਾਪਰਟੀ ਦੇ ਵਿੱਚ ਕਰਦਾ, ਕੋਈ ਵਿਦੇਸ਼ ਦੇ ਵਿੱਚ ਕਰਦਾ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਸੋ ਸੀਬੀਆਈ ਦੇ ਵੱਲੋਂ ਪਤਾ ਲੱਗਾ ਵੀ 12-13 ਜਣੇ ਜਿਹੜੇ ਹੋਰ ਆ, ਉਹਨਾਂ ਦੀ ਵੀ ਪਤਾ ਲੱਗਾ ਵੀ ਛਾਣਬੀਣ ਕੀਤੀ ਜਾ ਸਕਦੀ ਆ, ਕਿਸੇ ਵੇਲੇ ਵੀ ਰੇਡ ਪੈ ਸਕਦੀ ਆ। ਯਾਨੀ ਕਿ ਭੁੱਲਰ ਵਾਲੇ ਮਸਲੇ ਦੇ ਵਿੱਚ ਅੱਗੇ ਤੋਂ ਅੱਗੇ ਗੱਲ ਵਧੀ ਜਾਂਦੀ ਆ।
ਜੀ, ਵੇਖਦੇ ਹਾਂ ਹੋਰ ਕੀ ਕੀ ਸਾਹਮਣੇ ਆਉਂਦਾ ਇਸ ਮਾਮਲੇ ਦੇ ਵਿੱਚ। ਖੈਰ, ਰਾਜਾ ਵੜਿੰਗ ਹੋਰਾਂ ਤੇ ਪਰਚਾ ਦਰਜ ਹੋ ਗਿਆ ਜੀ, ਦਲਿਤਾਂ ਦੇ ਅਪਮਾਨ ਦਾ ਦੋਸ਼ ਲੱਗਿਆ।
ਹਾਂ ਬਿਲਕੁਲ ਜੀ, ਰਾਜਾ ਵੜਿੰਗ ਨੇ ਵੈਸੇ ਮਾਫੀ ਵੀ ਮੰਗੀ ਆ, ਪਰ ਦਲਿਤ ਭਾਈਚਾਰਾ ਜਿਹੜਾ ਉਹ ਗੁੱਸੇ ਦੇ ਵਿੱਚ ਹੈ ਤੇ ਸਰਦਾਰ ਬੂਟਾ ਸਿੰਘ ਜਿਨ੍ਹਾਂ ਦੇ ਬਾਰੇ ਉਹਨਾਂ ਨੇ ਟਿੱਪਣੀ ਕੀਤੀ ਸੀ ਰਾਜਾ ਵੜਿੰਗ ਨੇ, ਤੇ ਬੂਟਾ ਸਿੰਘ ਦੇ ਪੁੱਤ ਦੀ ਸ਼ਿਕਾਇਤ ਦੇ ਉੱਤੇ ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਇਹ SC ST act ਦੇ ਤਹਿਤ ਪਰਚਾ ਦਰਜ ਹੋਇਆ ਤੇ ਕਈ ਹੋਰ ਧਾਰਾਵਾਂ ਵੀ ਲੱਗੀਆਂ। ਤੇ ਇੱਥੋਂ ਪਤਾ ਇਹ ਲੱਗਦਾ ਜੀ ਕਿ ਭਾਵੇਂ ਉਹ ਰਾਜਾ ਵੜਿੰਗ ਆ ਤੇ ਭਾਵੇਂ ਕੋਈ ਹੋਰ ਆ ਦੂਜਾ ਤੀਜਾ, ਉਹਨੂੰ ਤੋਲ ਕੇ ਬੋਲਣਾ ਚਾਹੀਦਾ। ਤੇ ਖਾਸ ਕਰਕੇ ਜਦੋਂ ਤੁਸੀਂ ਮਾਈਕ ਦੇ ਮੂਹਰੇ ਖੜੇ ਹੋ ਤੇ ਫਿਰ ਤੁਹਾਨੂੰ ਆਪਦਾ ਆਪਾ ਗਵਾ ਕੇ ਨਹੀਂ ਬੋਲਣਾ ਚਾਹੀਦਾ, ਕਿਉਂਕਿ ਤੁਹਾਡੇ ਵੱਲੋਂ ਤਾਂ ਇੱਕ ਗੱਲ ਕਹਿ ਕੇ ਤੇ ਇਹ ਸਮਝਿਆ ਜਾਂਦਾ ਵੀ ਭਾਈ ਮੈਂ ਤਾਂ ਮੌਕੇ ਮੁਤਾਬਕ ਕਹੀ ਤੇ ਲੋਕ ਮੇਰੀ ਗੱਲ ਤੇ ਖੁਸ਼ ਹੋ ਕੇ ਤੇ ਤਾੜੀਆਂ ਬਹੁਤ ਮਾਰਦੇ ਸੀ, ਲੋਕਾਂ ਨੇ ਮੇਰੇ ਬਾਰੇ ਇਹ ਸੋਚਿਆ ਹੋਣਾ ਵੀ ਕਿੰਨਾ ਸਪਸ਼ਟ ਤੇ ਸਿੱਧਾ ਹੀ ਬੋਲ ਦਿੰਦਾ, ਪਰ ਉਹਦੇ ਦੂਰ ਰਸੀ ਨਤੀਜੇ ਕਈ ਵਾਰੀ ਮਾੜੇ ਵੀ ਨਿਕਲਦੇ ਆ, ਜਿਵੇਂ ਕਿ ਇਸ ਮਾਮਲੇ ਦੇ ਵਿੱਚ ਮਾੜੇ ਨਿਕਲੇ ਵੀ ਆ, ਕਿਉਂਕਿ ਹੁਣ ਤਾਂ ਇਹ ਮਾਮਲਾ ਵੱਡਾ ਬਣ ਗਿਆ। ਰਾਜਾ ਵੜਿੰਗ ਇਹ ਗੱਲ ਕਹਿੰਦਾ ਜੀ ਕਿ ਮੈਂ ਮਾਫੀ ਮੰਗਦਾ ਜੇਕਰ ਕਿਸੇ ਦੀ ਭਾਵਨਾ ਤੇ ਸੱਟ ਵੱਜੀ ਆ, ਪਰ ਲੋਕ ਇਹ ਗੱਲ ਕਹਿੰਦੇ ਵੀ ਤੁਸੀਂ ਤਾਂ ਡਰਾਮੇਬਾਜ਼ੀ ਕਰਦੇ ਹੋ, ਤੁਸੀਂ ਦਲਿਤਾਂ ਦੇ ਬਾਰੇ ਗਲਤ ਕਿਵੇਂ ਬੋਲਿਆ, ਤੁਸੀਂ ਸਰਦਾਰ ਬੂਟਾ ਸਿੰਘ ਵਰਗੀ ਸ਼ਖਸੀਅਤ ਨੂੰ ਇਹ ਕਿਵੇਂ ਕਿਹਾ ਵੀ ਇੱਕ ਮਜ਼੍ਹਬੀ ਸਿੱਖ, ਵਾਲਮੀਕੀ ਮਜ਼੍ਹਬੀ ਸਿੱਖ ਜਿਹੜਾ ਕਿ 6 ਫੁੱਟ ਲੰਮਾ ਸੀ ਤੇ ਕਾਲਾ ਜਿਹਾ ਸੀਗਾ, ਤੇ ਕਾਂਗਰਸ ਨੇ ਉਸ ਬੰਦੇ ਨੂੰ ਵੀ ਗ੍ਰਹਿ ਮੰਤਰੀ ਬਣਾਇਆ, ਵੀ ਉਹ ਕਾਲਾ ਜਿਹਾ ਸੀ ਗੋਰਾ ਜਿਹਾ ਸੀ ਇਹਦੇ ਕਰਕੇ ਥੋੜੀ ਉਹ 8 ਵਾਰ ਦਾ ਲੋਕ ਸਭਾ ਮੈਂਬਰ ਸੀ ਇਸ ਕਰਕੇ ਬਣਾਇਆ। ਵੀ ਤੁਸੀਂ ਕਾਲੇ ਗੋਰੇ ਨੂੰ ਕਰੀਮਾਂ ਲੈ ਕੇ ਦੇਣੀਆਂ, ਤੁਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਗੌਰ ਕਰਦੇ ਵੀ ਇਸ ਤਰੀਕੇ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਦੇ ਉੱਤੇ ਸੱਟ ਵੱਜਦੀ ਆ। ਸੋ ਰਾਜਾ ਵੜਿੰਗ ਦੇ ਉੱਤੇ ਪਰਚਾ ਹੋ ਗਿਆ, ਵੇਹਨੇ ਭਾਈ ਕੀ ਬਣਦਾ, ਪਰ ਫਿਲਹਾਲ ਜਿਹੜੀ ਤਰਨਤਾਰਨ ਵਾਲੀ ਚੋਣ ਆ ਉਹਦੇ ਵਿੱਚ ਸਿਰਫ ਰਾਜਾ ਵੜਿੰਗ ਦਾ ਮੁੱਦਾ ਗੂੰਜਦਾ।
ਜੀ ਬਿਲਕੁਲ ਸਹੀ, ਹਰ ਪਾਸੇ ਰਾਜਾ ਵੜਿੰਗ ਹੋਰਾਂ ਦਾ ਨਾਂ ਇਸ ਵੇਲੇ ਚਰਚਾ ਦੇ ਵਿੱਚ ਹੈ। ਖੈਰ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਟਹਿਣਾ ਸਾਹਿਬ, ਕਹਿੰਦੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਦਾਰੂ ਪੀ ਕੇ ਵੜ ਗਿਆ ਜੀ ਉੱਥੇ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਗੱਲ ਆ। ਤੇ ਇਹ ਨਾ ਅਸਲ ਦੇ ਵਿੱਚ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਹਰ ਗੱਲ ਨਾ ਕੋਈ ਕੁੱਟ ਕੇ ਕਿਸੇ ਨੂੰ ਜਾਂ ਜਾਣ ਆਪ ਜ਼ੋਰ ਲਾ ਕੇ ਨਹੀਂ ਸਮਝਾਈ ਜਾ ਸਕਦੀ। ਕੁਝ ਕੁ ਗੱਲਾਂ ਹਰਮਨ ਜੀ ਇਹ ਹੁੰਦੀਆਂ ਵੀ ਇਖਲਾਕੀ ਤੌਰ ਤੇ ਸਮਝਣ ਵਾਲੀਆਂ, ਨੈਤਿਕਤਾ ਦੇ ਆਧਾਰ ਦੇ ਉੱਤੇ ਸਮਝਣ ਵਾਲੀਆਂ ਹੁੰਦੀਆਂ। ਇਹ ਜਿਹੜੀ ਗੱਲ ਆਈ ਹੈ ਇਹਦੇ ਵਿੱਚੋਂ ਵੀ ਨੈਤਿਕਤਾ ਮੁੱਕੀ ਵੀ ਹੈ ਇਸ ਬੰਦੇ ਦੇ ਵਿੱਚੋਂ। ਤੁਸੀਂ ਦਾਰੂ ਡੱਫੀ ਹੈ, ਤੁਸੀਂ ਘਰੇ ਬੈਠੇ ਰਹੋ, ਤੁਸੀਂ ਨਾ ਜਾਓ ਗੁਰੂ ਘਰ ਦੇ ਵਿੱਚ ਜਾਂ ਕਿਸੇ ਧਾਰਮਿਕ ਥਾਂ ਤੇ। ਇਹ ਬੰਦਾ ਦਰਬਾਰ ਸਾਹਿਬ ਕੰਪਲੈਕਸ ਪਹੁੰਚ ਗਿਆ, ਹਰਿਆਣੇ ਦਾ ਬੰਦਾ, ਤੇ ਇਹਨੇ ਦਾਰੂ ਪੀਤੀ ਹੋਈ ਪੂਰੀ। ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਇਹਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਨਹੀਂ ਦਿੱਤਾ ਫਿਰ। ਤੇ ਇਹ ਅੱਗੋਂ ਇਹ ਗੱਲ ਕਹਿ ਰਿਹਾ ਬਣਦੀ ਵੀਡੀਓ ਦੇ ਵਿੱਚ ਵੀ ਬਣਾ ਲਓ ਵੀਡੀਓ, ਆਪੇ ਮੇਰਾ ਗੁਰੂ ਰਾਖਾ, ਮੈਂ ਤਾਂ ਕਿਰਪਾਨ ਪਾ ਕੇ ਵੀ ਦਾਰੂ ਐਵੇਂ ਹੀ ਪੀਣਾ ਹੁੰਦਾ, ਮੈਨੂੰ ਤਾਂ ਕੋਈ ਰੋਕਦਾ ਹੀ ਨਹੀਂਗਾ। ਸੋ ਉਹ ਇਸ ਤਰੀਕੇ ਦੀ ਬਿਆਨੀ ਆਪਣੇ ਮੂੰਹ ਦੇ ਵਿੱਚੋਂ ਕਰ ਰਿਹਾ। ਸੋ ਕਹਿਣ ਦਾ ਭਾਵ ਇਹ ਜੀ ਕਿ ਇੱਦਾਂ ਦੇ ਮੂਰਖ ਲੋਕ ਆ ਜਿਹੜੇ, ਉਹਨਾਂ ਦਾ ਕੋਈ ਪਤਾ ਨਹੀਂ ਭਾਈ ਇਹ ਕੀ ਕਰਨ ਕੀ ਨਾ ਕਰਨ। ਜਦੋਂ ਤੱਕ ਇਹ ਸੂਫੀ ਹੁੰਦੇ ਉਦੋਂ ਹੋਰ ਗੱਲ ਕਰਦੇ ਆ, ਜਦੋਂ ਪੀ ਲੈਂਦੇ ਉਦੋਂ ਹੋਰ ਗੱਲ ਕਰਦੇ ਆ। ਸੋ ਕੱਲ੍ਹ ਇਹ ਬੰਦੇ ਨੇ ਦਰਬਾਰ ਸਾਹਿਬ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਪਰ ਇਹਨੂੰ ਸ਼ਰਧਾਲੂਆਂ ਨੇ, ਉੱਥੋਂ ਦੇ ਸੇਵਾਦਾਰਾਂ ਨੇ ਰੋਕ ਲਿਆ ਤੇ ਇਹਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਪਾਕਿਸਤਾਨ ਨੇ ਕਹਿੰਦੇ ਜੱਥੇ 'ਚ ਗਏ 14 ਹਿੰਦੂ ਵਾਪਸ ਭੇਜੇ ਨੇ ਤੇ ਸ਼੍ਰੋਮਣੀ ਕਮੇਟੀ ਨੇ ਇਹਦੇ ਤੇ ਇਤਰਾਜ਼ ਪ੍ਰਗਟਾਇਆ ਜੀ, ਕੀ ਹੈ ਪੂਰਾ ਮਾਮਲਾ?
ਹਾਂ ਦੇਖੋ, ਇਹ ਬੜੀ ਮਾੜੀ ਗੱਲ ਕੀਤੀ ਆ, ਪਾਕਿਸਤਾਨ ਨੂੰ ਇਦਾਂ ਨਹੀਂ ਸੀ ਚਾਹੀਦਾ। ਇਹ ਜਿਹੜਾ ਤੇ ਜੱਥਾ ਗਿਆ ਹੈਗਾ ਜੀ, ਇੱਥੇ ਸ਼੍ਰੋਮਣੀ ਕਮੇਟੀ ਦਾ ਜੱਥਾ ਗਿਆ, ਸਿੱਖ ਸ਼ਰਧਾਲੂਆਂ ਦਾ ਜੱਥਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਗਿਆ। ਇਸ ਜੱਥੇ ਦੇ ਵਿੱਚ 14 ਹਿੰਦੂ ਪਰਿਵਾਰਕ ਮੈਂਬਰ ਵੀ ਸੀਗੇ। ਉਹਨਾਂ ਦੇ ਵੀਜ਼ੇ ਲੱਗੇ, ਬਕਾਇਦਾ ਵੀਜ਼ੇ ਲੱਗੇ ਆ, ਉਹ Punjab ਦੇ ਨਹੀਂ ਆ, ਪੰਜਾਬੋਂ ਬਾਹਰਲੇ ਹੋਰ ਸੂਬਿਆਂ ਦੇ ਆ। ਉਹ ਵੀਜ਼ੇ ਲੱਗਣ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਜਾ ਰਹੇ ਆ। ਉਹ ਜਿਹੜਾ ਆਪਣੇ ਵਾਲਾ ਪਾਸਾ ਅਟਾਰੀ ਵਾਲਾ, ਇਧਰੋਂ ਵੀ ਉਹਨਾਂ ਨੂੰ ਕਲੀਅਰ ਕਰਤਾ, ਉਹ ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਗਏ ਆ, ਵੀਜ਼ੇ ਦੀ ਕਾਪੀ ਦਿਖਾਈ ਉਹਨਾਂ ਨੇ। ਫਿਰ ਜਦੋਂ ਇਧਰਲੇ ਪਾਸਿਓਂ ਉਹ ਪਾਰ ਕਰਕੇ ਜ਼ੀਰੋ ਲਾਈਨ ਨੂੰ ਤੇ ਪਰਲੇ ਪਾਰ ਚਲੇ ਗਏ, ਗੇਟ ਨੂੰ ਪਾਰ ਕਰਕੇ, ਫਿਰ ਅੱਗੇ ਆ ਗਿਆ ਜੀ ਵਾਹਗਾ ਵਾਲਾ। ਵਾਹਗਾ ਵਾਲੇ ਪਾਸੇ ਜਦੋਂ ਅਧਿਕਾਰੀ ਪਹੁੰਚੇ, ਅਧਿਕਾਰੀਆਂ ਕੋਲੇ ਪਹੁੰਚੇ ਆ, ਤਾਂ ਅਧਿਕਾਰੀਆਂ ਨੇ ਉਹਨਾਂ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਉਹਨਾਂ ਨੂੰ ਵਾਪਸ ਭੇਜਤਾ। ਕਿਉਂ? ਉਹ ਕਹਿੰਦੇ ਜੀ ਇਹ ਤਾਂ ਸਿਰਫ ਸਿੱਖ ਸ਼ਰਧਾਲੂਆਂ ਵਾਸਤੇ ਆ, ਨਨਕਾਣਾ ਸਾਹਿਬ ਦੇ ਤੇ ਹੋਰ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ। ਇਹ ਤੁਸੀਂ ਤਾਂ ਹਿੰਦੂ ਭਾਈਚਾਰੇ ਦੇ ਲੋਕ ਆ, ਤੁਹਾਨੂੰ ਇਜਾਜ਼ਤ ਨਹੀਂ ਆ। ਇੱਥੇ ਸਿਰਫ ਸਿੱਖ ਭਾਈਚਾਰੇ ਦੇ ਲੋਕ ਹੀ ਜਾ ਸਕਦੇ ਆ, ਇਹ ਜੱਥਾ ਸਿਰਫ ਸਿੱਖਾਂ ਦਾ ਜਾ ਸਕਦਾ। ਤੁਸੀਂ ਹਿੰਦੂ ਆ, ਇਸ ਕਰਕੇ ਤੁਸੀਂ ਨਹੀਂ। ਸ਼ਾਇਦ ਇਹਨਾਂ ਦੇ ਨਾਂ ਦੇ ਪਿੱਛੇ ਵਰਮਾ, ਸ਼ਰਮਾ, ਕੁਮਾਰ ਕੁਛ ਇਸ ਤਰੀਕੇ ਦੀ ਗੱਲ ਹੋਊਗੀ, ਤੇ ਉਹਨਾਂ ਨੇ ਗੱਲ ਕਹੀ ਵੀ ਭਾਈ ਇਵੇਂ ਤਾਂ ਤੁਸੀਂ ਜਾ ਨਹੀਂ ਸਕਦੇਗੇ। ਸੋ ਇਹ ਵਿਚਾਰੇ ਉੱਥੇ ਬੈਸੇ ਬੁਸੇ ਵੀ ਆ ਵੀ ਯਾਰ ਵੀਜ਼ਾ ਮਿਲਿਆ ਹੋਇਆ ਸਾਨੂੰ, ਅਸੀਂ ਅਟਾਰੀ ਵਾਲਾ ਪਾਸਾ ਕਲੀਅਰ ਕਰਕੇ ਆਏ ਆ, ਸਾਨੂੰ ਜਾਣ ਦਿਓ। ਕੀ ਗੁਰੂ ਨਾਨਕ ਸਾਹਿਬ ਦਾ ਫੋਲੋਅਰ ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਜੈਨੀ ਬੋਧੀ ਨਹੀਂ ਹੋ ਸਕਦਾ? ਉਹਦਾ ਕੋਈ ਵੀ ਹੋ ਸਕਦਾ। ਪਰ ਇਹਨਾਂ ਦੀ ਪੇਸ਼ ਨਹੀਂ ਚੱਲੀ, ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਵਾਪਸ ਆ ਕੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਕੋਲੇ ਸ਼ਿਕਾਇਤ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਜੀ ਮਨਜੀਤ ਸਿੰਘ ਇੱਕ, ਤੇ ਮਨਜੀਤ ਸਿੰਘ ਹੋਰਾਂ ਨੇ ਵੀ ਗੱਲ ਕਹੀ ਹੈ ਕਿ ਇਹ ਤਾਂ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਦੇ ਬਿਲਕੁਲ ਹੀ ਉਲਟ ਗੱਲ ਆ, ਵੀ ਜਦੋਂ ਵੀਜ਼ਾ ਹੈਗਾ ਜਾਂ ਤਾਂ ਬੰਦਾ ਤਾਰ ਟੱਪ ਕੇ ਜਾਂਦਾ ਹੋਵੇ ਤਾਂ ਵੀਜ਼ਾ ਹੈਗਾ, ਬੰਦੇ ਨੂੰ ਜਾਣ ਦੀ ਇਜਾਜ਼ਤ ਤੁਸੀਂ ਦੇ ਨਹੀਂ ਰਹੇ। ਸੋ ਇਸ ਕਰਕੇ ਉਹਨਾਂ ਨੇ ਵਿਰੋਧਤਾ ਕੀਤੀ, ਇਸ ਗੱਲ ਦੀ ਆਲੋਚਨਾ ਕੀਤੀ ਹੈ ਵੀ ਇਵੇਂ ਨਹੀਂ ਸੀ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕਬੱਡੀ ਖਿਡਾਰੀ ਤੇਜਪਾਲ ਦੇ ਕਾਤਲ ਕਾਲਾ ਰੂਮੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ।
ਹਾਂ ਬਿਲਕੁਲ ਜੀ, ਕਬੱਡੀ ਖਿਡਾਰੀ ਤੇਜਪਾਲ ਦੇ ਕਾਤਲ ਕਾਲਾ ਰੂਮੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਆਪਾਂ ਜਾਣਦੇ ਕਿ ਪਿਛਲੇ ਦਿਨੀਂ ਕਾਲਾ ਰੂਮੀ ਹੈ ਜਿਹੜਾ ਉਹ ਫੜਿਆ ਨਹੀਂ ਸੀ ਗਿਆ। ਇਸ ਮਾਮਲੇ ਦੇ ਵਿੱਚ ਤਿੰਨੇ ਜਣੇ ਗ੍ਰਿਫਤਾਰ ਕਰ ਲਏ ਆ। ਪੁਲਿਸ ਨੇ ਪਹਿਲਾਂ 2 ਕਰ ਲਏ ਸੀ, ਪਰਿਵਾਰਕ ਮੈਂਬਰਾਂ ਨੇ 5 ਦਿਨ ਪੋਸਟਮਾਰਟਮ ਨਹੀਂ ਸੀ ਕਰਵਾਇਆ ਵੀ ਜਿਹੜਾ ਕਾਲਾ ਰੂਮੀ ਆ ਇਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਤੇ ਪੁਲਿਸ ਦੇ ਵੱਲੋਂ ਹੁਣ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਵੈਸੇ ਪ੍ਰਿਤਪਾਲ ਸਿੰਘ ਦਾ ਸੰਸਕਾਰ ਹੋ ਗਿਆ, ਪੋਸਟਮਾਰਟਮ ਉਸ ਤੋਂ ਪਹਿਲਾਂ ਹੋ ਗਿਆ ਸੀ ਤੇ ਪੁਲਿਸ ਦੀ ਤੇ ਪਰਿਵਾਰ ਦੀ ਆਪਸ ਦੇ ਵਿੱਚ ਰਾਏ ਬਣ ਗਈ ਸੀਗੀ, ਪੁਲਿਸ ਨੇ ਪਰਿਵਾਰ ਨੂੰ ਮਨਾ ਲਿਆ ਸੀ ਤੇ ਹੁਣ ਕਾਲਾ ਰੂਮੀ ਨੂੰ ਗ੍ਰਿਫਤਾਰ ਵੀ ਕਰ ਲਿਆ। ਤੁਸੀਂ ਇਹ ਸੋਚ ਕੇ ਦੇਖੋ ਵੀ ਲੋਕ ਡਰਦੇ ਹੀ ਨਹੀਂਗੇ। ਮੈਂ ਨਾ ਕੱਲ੍ਹ ਇੱਕ ਰਿਪੋਰਟ ਪੜ੍ਹੀ, ਬਰਨਾਲੇ ਦੇ ਵਿੱਚ ਇੱਕ ਪਿੰਡ ਆ, ਇਸ ਪਿੰਡ ਦੇ ਵਿੱਚ ਇੱਕ ਔਰਤ ਤੇ ਉਹਦੇ 2 ਜਵਾਨ ਬੱਚੇ, ਇੱਕ ਮੁੰਡਾ ਇੱਕ ਕੁੜੀ, ਉਹ ਵੀ 20 20 22 22 23 23 ਸਾਲ ਦੇ ਆ। ਉਹਨਾਂ ਨੂੰ ਯਾਨੀ ਕਿ ਤਿੰਨਾਂ ਜਣਿਆਂ ਨੂੰ ਪਿੰਡ ਦੇ ਹੀ ਇੱਕ ਬੰਦੇ ਨੇ ਨਹਿਰ ਦੇ ਵਿੱਚ ਧੱਕਾ ਦੇ ਕੇ ਡੋਬ ਕੇ ਮਾਰਤਾ। ਕਿਉਂ? ਕਿਉਂਕਿ ਇਸ ਔਰਤ ਦੇ ਉਸ ਬੰਦੇ ਦੇ ਨਾਲ ਕੋਈ ਨੇੜਤਾ ਵਾਲਾ ਰਿਸ਼ਤਾ ਸੀਗਾ, ਪਿੰਡ ਦੇ ਹੀ ਆ ਇਹ। ਉਹ ਔਰਤ ਨੇ ਜ਼ਮੀਨ ਵੇਚੀ ਸੀ ਤੇ ਆਪਦੇ ਇਸ ਸਾਥੀ ਨੂੰ, ਆਪਦੇ ਮਿੱਤਰ ਪਿਆਰੇ ਨੂੰ, ਜਿਹਦਾ ਨਾਂ ਕੁਲਵੰਤ ਆ, ਪਿੰਡ ਦਾ ਹੀ, ਉਹਨੂੰ ਦੇਤੇ ਪੈਸੇ ਤੇ ਉਧਾਰੇ ਜਾਂ ਵਰਤਣ ਦੇ ਲਈ। ਉਹਨੇ ਕੁਝ ਕੁ ਸਮੇਂ ਬਾਅਦ ਪੈਸੇ ਮੰਗਣੇ ਸ਼ੁਰੂ ਕੀਤੇ ਤੇ ਇਹਨੇ ਪੈਸੇ ਖਰਚ ਲਏ, ਇਹਦੇ ਕੋਲੇ ਹੈ ਨਹੀਂ। ਜਦੋਂ ਇਹਨੂੰ ਲੱਗਾ ਯਾਰ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਤੇ ਵਾਰ-ਵਾਰ ਮੰਗੀ ਜਾਂਦੀ ਹੈ, ਤਾਂ ਇਹਨੇ ਫਿਰ ਪਲਾਨ ਬਣਾਇਆ। ਇਹ ਉਹਨਾਂ ਨੂੰ ਕਹਿਣਾ ਵੀ ਆਪਾਂ ਸਾਰਾ ਟੱਬਰ ਤੁਹਾਡੇ ਵਾਲਾ ਲੈ ਕੇ, ਵੀ ਤੇਰਾ ਮੁੰਡਾ, ਤੇਰੀ ਕੁੜੀ, ਤੈਨੂੰ, ਤੇ ਆਪਾਂ ਚੱਲਦੇ ਕਿਸੇ ਧਾਰਮਿਕ ਥਾਂ ਤੇ ਯਾਤਰਾ ਲਈ। ਲਓ ਜੀ, ਵਾਪਸੀ ਦੇ ਉੱਤੇ ਇਹਨੇ ਪੂਰੇ ਪਲੈਨਿੰਗ ਦੇ ਤਹਿਤ ਕਹਿੰਦੇ ਵੀ ਆਪਾਂ ਯਾਰ ਆਹ ਨੰਗਲ ਵਾਲੀ ਨਹਿਰ ਆ, ਇਹਦੇ ਵਿੱਚ ਆਪਾਂ ਨਾਰੀਅਲ ਵੀ ਤਾਰਨਾ। ਉਹ ਜਦੋਂ ਨੰਗਲ ਵਾਲੀ ਨਹਿਰ ਦੇ ਵਿੱਚ ਨਾਰੀਅਲ ਤਾਰਨ ਵਾਸਤੇ ਉਤਰੇ ਤੇ ਇਹਨੇ ਧੱਕਾ ਦੇ ਕੇ ਤਿੰਨਾਂ ਨੂੰ ਤੇ ਡੋਬਤਾ ਤੇ ਉੱਥੋਂ ਆ ਗਿਆ ਤੇ ਤਿੰਨੇ ਜਾਣੇ ਉਹ ਮਰ ਗਏ ਆ। ਇਹ ਜੀ 5-6 ਦਿਨ ਪਹਿਲਾਂ ਇਹ ਕੁਝ ਹੋਇਆ ਤੇ ਪੁਲਿਸ ਨੇ ਹੁਣ ਇਹਨੂੰ ਗ੍ਰਿਫਤਾਰ ਕੀਤਾ। ਤੁਸੀਂ ਦੇਖੋ ਵੀ ਬੰਦਾ ਡਰਦਾ ਹੀ ਨਹੀਂ, ਮੈਂ ਕਰੀ ਕੀ ਜਾਂਦਾ, ਕੋਈ ਕਿਸੇ ਦੇ ਗੋਲੀ ਮਾਰ ਕੇ ਮਾਰ ਜਾਂਦਾ, ਕੋਈ ਕਿਸੇ ਨੂੰ ਧੱਕਾ ਦੇ ਕੇ ਮਾਰ ਦਿੰਦਾ, ਵੀ ਆਹ ਕੁਝ Punjab 'ਚ ਕੰਮ ਹੋਇਆ ਪਿਆ।
ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ, ਲੋਕ ਨਹੀਂ ਡਰਦੇ ਜੀ, ਪਤਾ ਨਹੀਂ ਕੀ ਹਰ ਰੋਜ਼ ਹੀ ਇੱਕ ਇਹੋ ਜਿਹੀ ਖਬਰ ਜਿਹੜੀ ਉਹ ਸਾਹਮਣੇ ਆਉਂਦੀ ਹੈ। ਖੈਰ ਅੱਗੇ ਵਧਦੇ ਆ ਜੀ, ਕਹਿੰਦੇ ਗੁਜਰਾਤ 'ਚ ਕੇਜਰੀਵਾਲ ਦੀਆਂ ਗੱਪਾਂ ਦਾ Punjab 'ਚ ਬੜਾ ਵਿਰੋਧ ਹੋ ਰਿਹਾ ਜੀ।
ਦੇਖੋ ਜੀ, ਇੱਕ ਤਾਂ ਵੇਲਾ ਉਹ ਸੀ ਜਦੋਂ ਤੁਸੀਂ ਜੋ ਵੀ ਕਹਿੰਦੇ ਸੀ ਉਹ ਅਖਬਾਰਾਂ ਦੇ ਵਿੱਚ ਛਪਦਾ ਸੀ ਤੇ ਅਖਬਾਰ ਆ ਜਿਹੜੀ ਉਹ ਮੰਨ ਲਓ ਹੁਣ ਫਰੀਦਕੋਟ ਵਾਲੀ ਅਖਬਾਰ ਆ, ਫਰੀਦਕੋਟ ਦੀ ਖਬਰ ਫਰੀਦਕੋਟ ਰਹਿ ਜਾਂਦੀ ਸੀ। ਜੇ ਮੇਨ ਪੇਜ ਦੇ ਉੱਤੇ ਜਾਊਗੀ Punjab ਵਾਲੇ ਤੇ ਜਾਂ ਅੰਤਰਰਾਸ਼ਟਰੀ ਪੇਜ ਦੇ ਉੱਤੇ, ਤੇ ਫਿਰ ਤੁਹਾਨੂੰ ਪਤਾ ਲੱਗਦਾ ਸੀ ਹੋਰ ਥਾਵਾਂ ਦੇ ਉੱਤੇ ਵੀ ਭਾਈ ਇਹਦੇ ਵਿੱਚ ਗੱਲ ਕਿਹੜੀ ਕੀਤੀ ਗਈ ਆ। ਪਰ ਹੁਣ ਜਿਹੜਾ ਹੈਗਾ ਜੀ ਦੌਰ ਵੀਡੀਓ ਦਾ, ਸੋਸ਼ਲ ਮੀਡੀਆ ਦਾ, ਅੱਗੇ ਹੁਣ ਹਰਿਆਣੇ ਦੀ ਅਖਬਾਰ ਦੇ ਵਿੱਚ ਕੀ ਛਪਿਆ ਸੀ ਆਪਾਂ ਨੂੰ ਪਤਾ ਥੋੜ੍ਹੀ ਲੱਗਦਾ ਸੀ, ਰਾਜਸਥਾਨ ਦੀ ਅਖਬਾਰ ਦੇ ਵਿੱਚ ਕੀ ਛਪਿਆ ਪਤਾ ਥੋੜ੍ਹੀ ਲੱਗਦਾ ਸੀ। ਪਰ ਹੁਣ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੁਝ ਵੀ ਕਹਿ ਦਿਓ ਤੇ ਤੁਹਾਡਾ ਫਟ ਪਤਾ ਲੱਗ ਜਾਂਦਾ, ਕਿਉਂਕਿ ਹੁਣ ਉਹ ਘੁੰਮ ਫਿਰ ਕੇ ਵੀਡੀਓ ਤੁਹਾਡੇ ਤੱਕ ਆ ਜਾਂਦੀ ਆ। ਇੱਥੇ ਗੁਜਰਾਤ ਦੇ ਵਿੱਚ ਜਾ ਕੇ ਕੇਜਰੀਵਾਲ ਨੇ ਗੱਪਾਂ ਬਹੁਤ ਛੱਡੀਆਂ, ਉਹ ਗੱਪਾਂ ਦੀਆਂ ਵੀਡੀਓ ਜਿਹੜੀਆਂ ਉਹ ਘੁੰਮ ਘੁੰਮ ਕੇ ਪੰਜਾਬੀਆਂ ਦੇ ਕੋਲੇ ਆ ਗਈਆਂ, ਮੈਂ ਵੀ ਦੇਖ ਲਈਆਂ।
ਉਹ ਉੱਥੇ ਕੀ ਕਹਿ ਰਹੇ ਆ ਕੋਈ ਗੁਜਰਾਤ ਦੇ ਵਿੱਚ ਪ੍ਰਚਾਰ ਕਰਦੇ ਆ, ਕਿਉਂਕਿ ਅਗਲੇ ਸਾਲ ਉੱਥੇ ਵੀ ਵੋਟਾਂ ਪੈਣੀਆਂ। ਉੱਥੇ ਇਹ ਗੱਲ ਕਹਿ ਰਹੇ ਆ ਕਿ Punjab ਮੇਂ ਭਿਆਨਕ ਬਾੜ ਆਈ, Punjab ਕੇ 23 ਕੇ 23 ਜ਼ਿਲ੍ਹੋਂ ਮੇਂ ਬਾੜ ਆਈ और Punjab के आम आदमी पार्टी के मुख्यमंत्री भगवंत मान जी ने एक महीने के अंदर अंदर प्रति एक हेक्टेयर के पीछे लोगों को 50,000 रुपए एकड़ मुआवजा दिया। इतना मुआवजा देने वाली और इतनी जल्दी मुआवजा देने वाली सिर्फ आम आदमी पार्टी है, कोई और नहीं है। ये आम आदमी पार्टी कर सकती है। ਇਹ ਜਦੋਂ ਵੀਡੀਓ ਹੁਣ Punjab ਦੇ ਵਿੱਚ ਆਈਆਂ ਤੇ Punjab ਦੇ ਲੋਕਾਂ ਨੇ ਕੇਜਰੀਵਾਲ ਨੂੰ ਲੰਮੇ ਹੱਥੀ ਲਿਆ, ਕਿਉਂਕਿ ਇੱਥੇ ਤਾਂ 50,000 ਰੁਪਇਆ ਕਿਸੇ ਨੂੰ ਮਿਲਿਆ ਹੀ ਨਹੀਂ, ਇੱਥੇ ਤਾਂ ਇੱਕ ਮਹੀਨੇ ਦੇ ਵਿੱਚ ਮੁਆਵਜ਼ਾ ਕਿਸੇ ਨੂੰ ਮਿਲਿਆ ਹੀ ਨਹੀਂ। ਜਿਹੜਾ ਮਿਲਿਆ ਉਹ ਪ੍ਰਤੀ ਏਕੜ, ਇਹ ਤਾਂ 20,000 ਵੀ ਨਹੀਂ ਮਿਲਿਆ ਪੂਰਾ, ਕੋਈ ਥਾਵਾਂ ਤੇ 20,000 ਮਿਲਿਆ, 20,000 ਤੋਂ ਵੱਧ ਤਾਂ 1 ਰੁਪਈਆ ਨਹੀਂ ਦਿੱਤਾ ਕਿਸੇ ਨੂੰ। ਸੋ ਇਸ ਗੱਲ ਦਾ ਬਹੁਤ ਵੱਡਾ ਮੁੱਦਾ ਬਣ ਗਿਆ ਤੇ ਹੁਣ ਕੇਜਰੀਵਾਲ ਦਾ ਮਜ਼ਾਕ ਉੱਡਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਦੇ ਵਿੱਚ ਕਹਿੰਦੇ ਕਿ ਮੀਂਹ ਨੇ ਕਾਫੀ ਜ਼ਿਆਦਾ ਮੌਸਮ ਜਿਹੜਾ ਉਹ ਬਦਲ ਦਿੱਤਾ ਹੈ ਜੀ।
ਹਾਂ, ਮੀਂਹ ਨੇ ਮੌਸਮ ਤਾਂ ਬਦਲਿਆ ਜੀ। Punjab ਦੇ ਵਿੱਚ ਠੰਡ ਆ ਜਿਹੜੀ ਉਹ ਪਸਰਨੀ ਸ਼ੁਰੂ ਹੋ ਗਈ ਆ। ਹੁਣ ਤਾਂ ਰਾਤ ਦੇ ਵੇਲੇ ਕੰਬਲ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਠੰਡ ਲੱਗਦੀ ਆ। ਮਤਲਬ ਇਹ ਹੈ ਜੀ ਕਿ ਇਹਨਾਂ ਕਣੀਆਂ ਨੇ ਇੱਕਦਮ ਮੌਸਮ ਦੇ ਵਿੱਚ ਬਦਲਾਅ ਲਿਆਂਦਾ। ਤੇ ਦੂਜੀ ਗੱਲ ਇਹ ਹੈ ਜੀ ਕਿ ਇਕੱਲਾ ਰਾਤ ਦੇ ਵੇਲੇ ਹੀ ਨਹੀਂ, ਹੁਣ ਦਿਨ ਦੇ ਵੇਲੇ ਵੀ ਮੌਸਮ ਦੇ ਵਿੱਚ ਤਬਦੀਲੀ ਆਈ ਆ। ਦਿਨ ਦੇ ਵੇਲੇ ਵੀ ਥੋੜ੍ਹਾ ਜਿਹਾ ਮੌਸਮ ਹੋਰ ਠੰਡਾ ਹੋ ਗਿਆ ਪਹਿਲਾਂ ਨਾਲੋਂ। ਪਰ ਕਹਿਣ ਦਾ ਭਾਵ ਇਹ ਜੀ ਕਿ ਜਿਹੜੀ ਇਹ ਧੂੜ ਮਿੱਟੀ ਦੀ ਚਾਦਰ ਜੀ ਸੀਗੀ ਉਹ ਕੁਝ ਕੁ ਹੱਦ ਤੱਕ ਲੱਥੀ ਆ, ਕਿਉਂਕਿ ਪ੍ਰਦੂਸ਼ਣ ਦੀ ਚਾਦਰ ਜੀ ਹੈ ਜਿਹੜੀ ਉਹ ਲੱਥਣੀ ਜ਼ਰੂਰੀ ਵੀ ਸੀ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ ਕੁਝ ਹੋਰ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।